ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਦੇ ਬਲੌਗ ਦੇ ਵਿੱਚ। ਸਵਰਾਜ ਆਪਣਾ ਚੱਲਦਾ ਕਰਾਹ ਤੇ ਅੱਜ ਇਹਦੇ ਮਗਰ ਪਾਉਣ ਲੱਗਾ ਪੁਰਾਣਾ ਕਰਾਹ ਆਪਾਂ ਪੰਜਾਬ ਵਾਲਾ, ਆਪਣੇ ਚਾਚੇ ਦੇ ਘਰੇ ਖੜਾ ਗਾ, ਉਹ ਪਾ ਕੇ ਲਿਆਉਣੇ ਆ ਹੁਣ। ਟੈਂਕੀ ਫੁੱਲ ਵਾਂਗੂ ਸੀ। ਚਾਚੇ ਦੇ ਘਰੇ ਖੜਾ ਕਰਾਹ ਆਪਣਾ ਪੰਜਾਬ ਵਾਲਿਆਂ ਦਾ, ਉਹ ਪਾਉਣੇ ਇਹਦੇ ਮਗਰ ਤੇ ਉਹਦੇ ਮਗਰ ਕਰਾਹ ਪੱਕਾ ਚੱਲਦੀ ਹੋ ਗਏ ਮੇਰੇ ਹਿਸਾਬ ਨਾਲ। ਕਿਦਨ ਤਨਵੀਰ ਦੇ ਲਾ ਕੇ ਆਇਆ ਕਰਾਹ, ਮਤਲਬ ਚਾਰ ਤੋਂ ਪੰਜ ਦਿਨ ਤਨਵੀਰ ਦੇ ਕਰਾਹ ਲਾਏ ਦਿਨ ਹੋ ਗਏ ਮੈਨੂੰ। ਉਦਾਂ ਤਾਂ ਪੱਕਾ ਹੀ ਆ, ਮਗਰ ਮੈਂ ਮੈਂ ਬਲੌਗ ਬਣਾਉਂਦਾ ਨਹੀਂ ਯਾਰ, ਦੋ ਤਿੰਨ ਮੈਨੂੰ ਦੋ ਤਿੰਨ ਦਿਨ ਕਿਉਂ ਚਾਰ ਪੰਜ ਦਿਨ ਮੈਂ ਬਲੌਗ ਬਣਾਉਣ ਨੂੰ ਅੱਜ ਸ਼ੁਰੂ ਕਰਨ ਲੱਗਿਆ ਮੈਂ। ਮੈਂ ਚੱਲ ਬਲੌਗ ਸ਼ੁਰੂ ਕਰ ਲਈ, ਦਿਖਾ ਰਹੀ ਯਾਰ। ਕੰਟੈਕਟ ਇੱਕੋ ਹੀ ਹੁੰਦਾ ਕਰਾਹ ਦਾ ਹੋ ਗਿਆ। ਅੱਜ ਹੁਣ ਪੈਲੀ ਵਾਹੁਣੀ ਆ ਆਪਾਂ। ਕੱਲ ਮੈਂ ਚਲਿਆ ਗਿਆ ਸੀ ਬਰਨਾਲੇ, ਕੱਲ ਘਰ ਦੇ ਨੇ ਪੈਲੀ ਵਾਹੀ ਆ, ਘਰ ਦੇ ਪਿੱਛੇ ਵਾਹਤੀ ਨਹੀਂ, ਇਹ ਦਿਖਾਵਾਂਗੇ। ਇਹਦਾ ਜ਼ੋਰ ਜ਼ੋਰ ਵੀ ਲਵਾ ਕੇ ਦੇਖਣਾ ਤਵੀਆਂ ਤੇ, ਤਵੀਆਂ ਦਾ ਜ਼ੋਰ ਜ਼ੋਰ ਵੀਡੀਓ ਪਾਈ ਵੀ ਆ ਤੇ ਲਿੰਕਾਂ ਕੱਢ ਕੇ ਪਾਉਣੀ ਆ ਵੀਡੀਓ ਇੱਕ ਦਿਨ ਇਹਦੀ ਮਗਰ ਹਲ ਪਾਉਣੇ ਆ। ਚੱਲ ਤਾਂ ਦਿਖਾਉਣੇ ਹੁਣ, ਚੱਲਦੇ ਕਰਾਹ ਪਾਉਣੇ ਇਹਦੇ ਮਗਰ ਪੰਜਾਬ ਵਾਲਾ ਅੱਜ। ਲੈ ਮਿੱਤਰੋ, ਚਾਚੇ ਘਰੋਂ ਕਰਾਹ ਦਾ ਪਾ ਲਿਆ ਆਹ ਸੀ ਮੈਂ ਪੰਜਾਬ ਵਾਲਾ ਦਾ, ਤੇ ਹੁਣ ਚੱਲਦੇ ਆ ਘਰੇ। ਦੇਖੋ ਜੀ, ਆਹ ਅਲੈਕਸਾ ਦਾ ਕੰਮ ਉੱਚਾ ਕਰਕੇ ਲਾ, ਅਲੈਕਸਾ ਲਾਈਸਾ ਚ ਲਾਈਸਾ ਦਾ ਅੱਠ ਸੌ ਦਸ ਦਾ ਆਹ ਟਾਵਰ ਸਾਡਾ ਬਣਾਇਆ ਛੱਡ ਕਿਵੇਂ, ਜੇ ਕਿ ਹੋਰ ਪਾਸੇ ਕਿਰਾਇਆ ਚੱਲਦਾ ਹੁੰਦਾ ਸੀ, ਆਹ ਫਿੱਟ ਕਰਕੇ ਚਲਾ ਲੈਂਦੇ ਸੀ।
ਨਾ ਕਿ ਇਹਦੀ ਰੇਂਜ ਫੜੇ।
ਨਾ ਕਿਸੇ ਰੇ ਬੜੇ ਗੱਲ ਪੱਕੀ ਆ।
ਚੱਲ
ਆਹ ਲਾਦਾ ਕੱਢ ਕੇ ਬਾਅਦ ਮਾਰ ਉੱਚਾ ਦੇਖੋ ਹੋਰ।
ਥੱਲੇ ਕਰ ਲਈ ਬਸ ਮਾੜਾ ਮਾੜਾ।
ਚਾਬੀ ਪਾਈ ਓਕੇ ਆ। ਆਹ ਚਲਾਦਾ ਕੱਢ ਕੇ ਟਾਵਰ ਜਿਹਾ ਕਿੰਨਾ ਉੱਚਾ ਹੋਵੇ, ਲੈਵਲ ਕੱਢ ਦੀ ਵਾਂ ਦਾ।
ਆਹ ਲਾ ਕੇ ਦੇ ਬੱਜਾ।
ਆ ਮੁੰਡੇ ਅੱਜ ਫੇਰ ਕਹਿੰਦੇ ਬਾਬੀ ਟੱਕਰ ਗਿਆ ਕਹਿੰਦੇ ਉਹਦੇ ਨਾਲ। ਕੀ ਹਾਲ ਚਾਲ ਆ ਜੀ? ਓਕੇ ਆ। ਆ ਉਧਰ ਖਾ ਕੇ ਭੱਜ ਗਿਆ ਬੰਦਾ। ਆ ਬਾਈ ਅੱਜ ਲਿਆਇਆ ਫਿਰ, ਅੱਜ ਡੱਕੇ ਚਾੜ ਲਿਆ।
ਆਹ ਲੈ ਅੱਜ ਲੈ ਆਇਆ ਫਿਰ।
ਅੱਜ ਵੀ ਜੈਕਸ ਵੀ ਜਾਈ ਆ, ਜੈਕਸ ਵੀ ਜਾ।
ਬੋਲੋ ਫਿਰ ਮੁੰਡੇ।
ਕੌਣ ਸੁੱਖ ਫਰੀਦ?
ਵਧੀਆ ਜੀ ਵਧੀਆ।
ਲੋਟਾ ਰਾਤ ਦੀਆਂ ਇੱਕ ਸੁੱਖ ਫਰੀਦ, ਅਨਮੋਲ, ਸਰਨ, ਉਹ ਉਧਰ ਵਾਲਾ ਮੁੰਡਾ ਦਿਲਪ੍ਰੀਤ ਚੂਚਾ, ਊਂ ਜਟਾਣਾ ਕਹਿੰਦੇ ਆ, ਇਹਨਾਂ ਹੈਗਾ ਬਲਕਾਰ, ਬਲਕਰਨ ਹੱਚ।
ਬਲਕਰਨਾ।
ਹੋਰ ਮੁੰਡੇ ਲੋਟ ਤਾਂ ਖੋਲੋ ਫਿਰ ਹੁਣ।
ਉਹ ਮੁੰਡੇ ਖਾ ਲਓ ਹੁਣ।
ਇਹਨੇ ਬਰਗਰ ਲਿਆਏ ਮੁੰਡੇ ਕਹਿੰਦੇ ਐਤੀ। ਓਕੇ ਰਿਪੋਰਟ ਹੁਣ ਮੰਨੋ। ਸੁੱਖ ਵੀਰ ਤੇ ਜੈਨੂਅਨ ਰਿਵਿਊ ਦੇਈ, ਠੀਕ ਹੈ? ਤੈਨੂੰ ਮੈਂ ਗੇੜਾ ਕਢਾ ਕੇ ਲਿਆਉਣਾ ਤੇ ਮੈਂ, ਠੀਕ ਹੈ? ਉਹ ਜੈਨੂਅਨ ਰਿਵਿਊ ਦਿਓ, ਟਰੈਕਟਰ ਕਿਵੇਂ ਲੱਗਾ, ਠੀਕ ਹੈ ਤੁਹਾਨੂੰ? ਕੰਪਿਊਟਰ ਕਰਾ ਤੇ ਦੂਜੇ ਗੇਅਰ ਚ ਆ, ਇੰਨੀ ਮਿੱਟੀ ਫੁੱਲ ਵਾਂਗੂ ਹੀ ਆ।
ਤੇ ਤੂੰ ਟਰੈਕਟਰ ਕਿਹੜਾ ਲੈ ਕੇ ਆਇਆ? ਠੀਕ ਆ, ਆਪ ਵੀ ਚਲਾਇਆ ਤੂੰ, ਤੈਨੂੰ ਕਿਵੇਂ ਲੱਗਿਆ ਆਮ ਟਰੈਕਟਰ ਨਾਲੋਂ?
ਹੂੰ ਪੂਰਾ ਵਧੀਆ ਵੀਰੇ, ਚੱਕਰ ਨਹੀਂ ਤੋੜਦਾ ਵੀਰੇ, ਜਿਹੜੀ ਵੱਡੀ ਗੱਲ ਆ।
ਫਰਕ ਕੀ ਆਮ ਟਰੈਕਟਰ ਨਾਲੋਂ ਉਹਦਾ? ਠੀਕ ਆ, ਕਿਵੇਂ ਆਪਾਂ ਦੱਸਿਆ ਤੂੰ ਕੀਮਤ ਗਿਆਰਾਂ ਲੱਖ ਦੇ ਕਢਾਇਆ ਸੀ ਨਵਾਂ, ਰੇਟ ਕਿਵੇਂ ਲੱਗਿਆ ਤੈਨੂੰ?
ਹੂੰ ਰੇਟ ਵੀ ਜਾਇਜ਼ ਆ, ਜਿਵੇਂ ਤੂੰ ਤਾਂ ਪੰਪ ਪੰਪ ਦੀ ਸੀਲ ਵੀ ਨਹੀਂ ਪੱਟੀ,
ਨਾ ਕਹੋ ਕਹੋ ਜੈਨੂਅਨ ਲੀਟਰ ਯਾਰ।
ਟਰੈਕਟਰ ਮੋਡੀਫਾਈ ਵੀ ਹੈ ਨਹੀਂ, ਉਸ ਹਿਸਾਬ ਨਾਲ ਬਹੁਤ ਜ਼ੋਰ ਮਾਰਦਾ ਟਰੈਕਟਰ।
ਠੀਕ ਆ ਠੀਕ ਆ, ਓਕੇ ਰਿਪੋਰਟ।
ਹੂੰ ਓਕੇ ਵਧੀਆ ਵੀਰੇ, ਪੂਰਾ ਵਧੀਆ।
ਤੇਰੇ ਕੋਲ ਕਿਹੜੇ ਕਿਹੜੇ ਟਰੈਕਟਰ ਆ?
ਮੇਰੇ ਕੋਲ ਇੱਕ ਨੌ ਸੌ ਉਣਹੱਤਰ ਆ, ਇੱਕ ਅੱਠ ਸੌ ਬਵੰਜਾ ਫੋਰ ਬਾਈ ਫੋਰ ਤੇ ਇੱਕ ਵੀਰੇ ਆਪਣੇ ਕੋਲੇ ਸੱਤ ਸੌ ਸੰਤਾਲੀ ਫੋਰ ਬਾਈ ਫੋਰ।
ਠੀਕ ਆ ਠੀਕ ਆ, ਤੈਨੂੰ ਕਿਹੜਾ ਵਧੀਆ ਟਰੈਕਟਰ ਸਾਰਿਆਂ ਨਾਲ?
ਹੂੰ ਹਾਂ ਟਰੈਕਟਰ ਵੀਰੇ ਸਵਰਾਜ ਹੀ ਵਧੀਆ ਆਪਣੇ ਕੋਲ।
ਸਵਰਾਜ ਜੀ। ਸਵਰਾਜ ਆਪਣੇ ਕੋਲ ਹੈਗਾ, ਦੇਖਿਆ ਤੂੰ ਮੇਰੇ ਵਾਲਾ ਹੀ।
ਹੂੰ ਦੇਖਿਆ ਵੀਰੇ।
ਹੋਰ ਉਹ ਓਏ ਓਏ ਚੰਬਲ ਗਿਆ ਹੁਣ, ਆ ਆ ਕੁਛ ਕਰ ਚੰਬਲ ਦੇ ਹੁਣ। ਚੱਲ ਚੰਗਾ ਓਏ। ਉਹ ਤਾਂ ਹੁਣ ਗਏ ਚਲੇ ਗਏ ਪਿੰਡਾਂ ਨੂੰ ਸਾਰੇ, ਨਾਲ ਦੇ ਪਿੰਡਾਂ ਦੀ ਆਪਣੇ ਕੋਲ ਦੀ ਸਾਰੇ ਚੋਬਰ। ਹੁਣ ਆਪਾਂ ਦਾ ਕੰਮ ਕਰੀਏ ਹੁਣ। ਇਹਨੇ ਕੌਣ ਆ ਗਿਆ? ਕਹਿੰਦਾ ਦੂਜਾ ਟਰੈਕਟਰ ਪਹੁੰਚ ਗਿਆ ਵੀਰੇ ਕਰਾਹ ਵਾਲਾ। ਸ਼ਾਇਦ ਦੋ ਚਲਾਈਏ ਇੱਥੇ, ਕਰਾਹ ਇਕੱਠੇ ਕਰ ਦਈਏ। ਹੁਣ ਡੈਡੀ ਆ ਮੇਰੇ ਹਿਸਾਬ ਨਾਲ, ਫਾਦਰ ਸਾਹਿਬ ਹੀ ਆ। ਚਾਚਾ ਚਲਿਆ ਗਿਆ, ਡੈਡੀ ਥੱਲੇ ਲਾ ਦੇਣਗੇ। ਮੇਰਾ ਹੀ ਚੱਲਦਾ ਹੀ ਚੱਲਦਾ ਇਹ ਚ ਆ ਡੇਢ ਕਿੱਲਾ ਮੈਂ ਕੱਢ ਦੂੰ, ਅੱਧਾ ਕਿੱਲਾ ਚੱਲ ਹੈਗਾ, ਚੱਲ ਇਕੱਠੇ ਕੱਢ ਦਾਂਗੇ ਮਿਲ ਕੇ ਜੇ। ਚੱਲ ਦੇਖਦੇ ਆ ਬਾਕੀ। ਨਹੀਂ ਤਾਂ ਬਈ ਟਰਾਂਸ ਨਹੀਂ ਤਾਂ ਟਰਾਂਸਮੀਟਰ ਤੇ ਇੱਕ ਦੀ ਚੱਲ ਜਾਣਾ ਸੀ। ਆਹ ਬਾਣ ਪਹਿਲਾਂ ਹੀ ਨੀਵਾਂ ਬਹੁਤ ਆ, ਦੇਖ ਲਓ। ਇੱਕ ਮੇਰਾ ਬੰਨਿਆ ਉੱਚਾ ਹੋਇਆ, ਇੱਕ ਇਹ ਚਲਾਉਣਗੇ, ਫਿਰ ਮੈਂ ਉਹ ਕੱਢ ਦੂੰਗਾ ਅੱਧਾ ਕਿੱਲਾ। ਜਦੋਂ ਅੱਧਾ ਕਿੱਲਾ ਹੀ ਆਗਾ, ਅੱਧਾ ਕਿੱਲਾ ਕੱਢ ਕੇ ਇਕੱਠੀ ਆ ਕੱਢ ਦਾਂਗੇ, ਇੱਕ ਇੱਕੋ ਲੈਵਲ ਬੰਨ ਕੇ ਇਕੱਠੇ ਕੱਢ ਦਾਂਗੇ ਫਿਰ ਅਸੀਂ। ਇਹ ਚਲਾਉਣਾ ਕਿਹੜਾ ਚੱਲੀ ਜਾਂਦਾ ਪੂਰਾ ਵਧੀਆ ਮੇਰਾ। ਉਹ ਮੰਨਦੇ ਹੋ ਨਾ ਪਿਓ ਪੁੱਤ ਟਰੈਕਟਰ ਚੱਲਦੇ ਹੋਏ, ਪੁੱਤ ਕੋਲੇ Kartar, ਪਿਓ ਕੋਲੇ ਸਵਰਾਜ, ਅਰੇ ਕੋਲੇ ਕੋਲੇ ਚੱਲਦੇ ਆ। ਇਹ ਤਾਂ ਮੇਰਾ ਦੂਜਾ ਰੰਦਾ ਚੱਲੀ ਜਾਂਦਾ ਮੇਰਾ ਤਾਂ। ਆ ਦੋ ਚੱਲਦੇ ਟਰਾਂਸਮੀਟਰ ਕੋਲੇ ਕੋਲੇ। ਇਹ ਚਰਾ ਦੱਸਿਆ ਵੀਰੇ ਇੱਕ ਤੇ ਟਰਾਂਸਮੀਟਰ ਤੇ ਮੇਰੇ ਉੱਚੀ ਵਾਲੀ ਗੱਡੀ ਤੁਸੀਂ ਦੇਖ ਹੀ ਲੈਣਾ, ਛਤਰੀ ਉੱਚੀ ਵਾਲੀ ਆ Kartar ਦੀ, ਇਹਦੇ ਕਰਕੇ ਉਹ ਛਤਰੀ ਨੀਵੀਂ ਆ ਉਹਦੀ। ਫਰਕ ਬਾਹਲਾ ਫਰਕ ਹੈ, ਥੋੜਾ ਫਰਕ ਹੁੰਦਾ ਫਿਰ ਸੈਟਿੰਗ ਕਰ ਲਿਆ। ਇੱਕ ਮੇਰਾ ਹੈ ਟਰੈਕਟਰ ਰੰਦੇ ਤੇ ਇੱਕ ਮੇਰਾ ਆ ਚੱਲਦਾ ਰੇ, ਦਾਣੇ ਗਣਦਾ ਦਾਣੇ ਸਵਰਾਜ। ਮੈਂ ਆ ਗਿਆ ਅਗਲੇ ਚ ਕਿਆਰੇ ਚ ਧਰਦੇ ਆ ਜੀ, ਹੁਣ ਕੱਢਦਾ ਲੈਵਲ ਆ ਤੇ ਫਾਦਰ ਸਾਹਿਬ ਤੋਂ ਥੱਲੇ ਹੀ ਚੱਲਦੇ ਆ।
ਉਹ ਵੀ ਮਿੱਤਰੋ ਕੰਮ ਗਿਆ ਸਾਡਾ ਨਿਬੜ, ਇੱਕ ਆਹ ਨਿਬੇੜਤਾ, ਉਹ ਨਿਬੇੜਤਾ ਤੇ ਗਾਹਾਂ ਨਿਬੇੜਤਾ, ਉਹ ਰਹਿ ਗਿਆ ਉਧਰਲਾ ਪਾਸਾ, ਇਹ ਤੜਕੇ ਨਿਬੇੜਾਂਗੇ। ਚਲੋ ਫਿਰ ਖੋਲੀ ਹੁਣ। ਉਹ ਥੱਲੇ ਕਰਨਾ ਜਿਹੜੀ ਪਾਈਪ ਲਈ ਤਾਂ ਇੱਕ ਹੋਰ। ਲਓ ਵੀ ਮਿੱਤਰੋ, ਮੈਂ ਸੋਚਿਆ ਮੈਂ ਚੱਲ ਹਨੇਰਾ ਤੇ ਕਿਉਂ ਰਾਤ ਜੀ ਲਾਉਣੀ ਆ, ਮੈਂ ਕਿਹਾ ਟਾਈਮ ਨਹੀਂ, ਘਰੇ ਚੱਲਦੇ ਆਂ, ਪੂਰਾ ਉਹ ਨਿਕਲਿਆ ਓਏ। ਲੈ ਮੈਂ ਤੱਕ ਜਿਹਾ ਕੱਢ ਕੇ ਆਇਆ ਸੀ, ਮਾੜਾ ਮੋਟੀ ਫਰਕ ਆ। ਤੇ ਫਾਦਰ ਸਾਹਿਬ ਨੇ ਲਾਤਾ ਉਹਨਾਂ ਕੇ, ਕਹਿੰਦੇ ਚਲੋ ਚੱਲੀਏ। ਜਿਹੜਾ ਡੇਢ ਕਿੱਲਾ ਇੱਧਰ ਡੇਢ ਕਿੱਲਾ ਰਹਿ ਗਿਆ, ਆਪਣੇ ਦੋ ਕਿੱਲੇ ਰਹਿ ਗਏ, ਉਹ ਤੜਕੇ ਕੱਢਾਂਗੇ। ਚਲੋ ਬਹੁਤ ਧਰ ਲਈ ਪੈਪ ਜੀ ਕੱਢ ਕੇ। ਲਓ ਮਿੱਤਰੋ, ਇਹ ਵੀ ਕਰ ਲਿਆ ਸਮਾਨ, ਇਹਦੇ ਪੈ ਕੇ ਵੀ ਲੱਗ ਗਿਆ ਇੱਧਰ ਕਰਾ। ਚਲੋ ਜੀ, ਬਾਪੂ ਸਾਡੇ ਨਾਲ ਸੌਂਕੀ ਹੈ ਨਹੀਂ ਆ, ਛੱਡਦੇ ਨੇ ਕਿੱਦਾਂ ਸ਼ਿਲਿੰਗ ਵਾਲੀਆਂ ਨਾ ਮਗਰਲੀ ਛੱਡੀ ਲਾਈਟ। ਇਹ ਚਲੋ ਚੱਲੀਏ ਮੰਨ ਲਓ ਆਪਾਂ ਵੀ ਹੁਣ ਘਰੇ ਜਾ ਕੇ ਰੋਟੀ ਰੂਟੀ ਖਾਂਦੇ ਆ। ਹਨੇਰਾ ਬਹੁਤ ਹੋ ਗਿਆ, ਗਿਆਰਾਂ ਵੱਜ ਗਏ। ਓਕੇ ਮਿੱਤਰੋ, ਫਿਰ ਆਪਾਂ ਕੱਲ ਨੂੰ ਨੈਕਸਟ ਅਗਲੀ ਕਲਿੱਪ ਆਪਾਂ ਕੱਲ ਨੂੰ ਲਵਾਂਗੇ। ਹੁਣ ਬਸ ਘਰੇ ਜਾਂਦੇ ਆਪਾਂ। ਪੱਕਾ ਡੇਢ ਕਿੱਲੇ ਰਹਿ ਗਿਆ, ਕੱਲ ਨੂੰ ਸਾਰੇ ਕੱਢ ਦੇਣਾ ਮੈਂ, ਮੁੜ ਕੇ ਫਿਰ ਦੇਖਾਂਗੇ ਚਲਾਉਣਾਗਾ। ਹੁਣ ਇਹਦੇ ਮਗਰ ਇੱਕ ਰਾਹ ਪੱਕਾ ਹੀ ਪਾਤਾ ਅੱਜ ਆਪਾਂ। ਇਹ ਪੰਜਾਬ ਵਾਲਾਂ ਦਾ ਆਹ ਹੈਗਾ, ਨਿਊ ਪੰਜਾਬ ਵਾਲਾਂ ਦਾ ਕਰਾਗਾ, ਨਿਊ ਪੰਜਾਬ ਵਾਲਾਂ ਦਾ। ਲੈ ਮਿੱਤਰੋ, ਘਰੇ ਪਹੁੰਚ ਗਏ। ਆਹ ਦੋਨੇ ਕਰਾ ਆ ਦੇਖ ਬਾਈ, ਜਿਹੜੀਆਂ ਰੇ ਛੱਡਦਾ ਰਹੀਆਂ ਦਾ ਆਪੀ ਛੱਡਣੀ ਆ ਤਾਰ। ਇਹ ਚ ਫਸ ਗਈ ਜੂਹ ਚ ਵਿਚਾਲੇ ਇੱਥੇ ਇੱਕ ਉਹ ਜੂਹ ਹੁਣ ਹੌਲੀ ਲੈ ਹਿਲਦੀ ਹੈ, ਡੈਕ ਭਾਰਾ ਵਾਲਾ ਹੈਗਾ, ਕੁਆਂਟਲ ਪਲੱਸ ਵਜਨ ਆ ਡੈਕ ਦਾ। ਤਾਂ ਕਹਿੰਦੇ ਮਰਜ਼ੀ ਸੂਟਾਂ ਲਵਾ ਦੇ ਲੈ, ਪੈਰ ਵੀ ਹੁਣ ਹੰਬ ਗਿਆ।
ਸਾਡੀ ਲਾਈਟ
ਛੱਡਦਾ ਮੈਂ ਹੈ, ਮੇਰਾ ਡੇਢ ਕਿੱਲਾ ਰਹਿੰਦਾ, ਇਹਨੇ ਮੈਨੂੰ ਮੇੜ ਕੇ ਆਉਣਾ ਸੀ। ਛੱਡਣਾ ਵੀ ਵੀ ਕੀ ਵਾਰ ਐਂ ਵੀ ਹੋ ਜਾਂਦਾ ਹੁੰਦਾ ਰੀੜ। ਤਾਰ ਇੱਕ ਹੀ ਟੁੱਟੀ ਹੈ ਨਾ। ਹਾਲਤ ਦੇਖੋ ਜੀ ਅੱਜ। ਮੈਂ ਕਹਿੰਦਾ ਨੁਕਸ ਲੱਭ ਲਿਆ। ਇੱਕ ਤਾਰ ਹੀ ਕਿ ਬਾਕੀ ਹੋਰ ਵੀ ਕੋਈ ਦੇਖਦੇ ਕਿੰਨੀ ਦੇਰ। ਲੈ ਮਿੱਤਰੋ, ਦਿਖਾਓ ਮੜਾ ਲਾਤਾ ਪੱਕਾ ਪੈਂਚਰ ਇਹ ਤੇ ਹੁਣ ਸਲੀਵ ਚਾੜਤੀ ਨਾਲ ਹੀ।
ਮੈਂ ਜਿਹੜੀ ਇੱਥੇ ਚੇਪੀ ਲਾ ਦੇਣਾ ਹੁੱਡ ਨਾਲ ਲਪੇਟ ਕੇ ਨਾ ਆਪਣਾ ਬਾਈ ਹੱਲ ਕਰਨਾ ਪੈਣਾ, ਚੇਪੀ ਲਾ ਦੇਣਾ ਹੁੱਡ ਨਾਲ। ਹਾਂਜੀ ਮਿੱਤਰੋ, ਕੈਮਰਾ ਸਾਫ਼ ਕਰ ਲਈਏ ਮਾੜਾ ਜਿਹਾ। ਰਾਤ ਆਪਾਂ ਉੱਥੋਂ ਆ ਗਏ ਸੀ ਹਨੇਰੇ ਹੋਏ, ਤੇ ਆਪਣਾ ਕਰਾਹ ਚੱਲੀ ਜਾਂਦਾ ਅੱਜ ਇੱਥੇ Kartar ਚੱਲੀ ਜਾਂਦਾ ਹੈਗਾ ਤੇ ਸਵਰਾਜ ਵੀ ਚੱਲਦਾ ਕਰਾਹ ਤੇ। ਤੇ ਅੱਜ ਬਾਈਆਂ ਨੇ ਕਮੈਂਟ ਕਰਨਾ ਕਈਆਂ ਨੇ ਵੀਰੇ ਅੱਜ ਪੈਪ ਲਈ, ਉਹ ਪੈਪ ਵੀਰੇ ਕੱਲ੍ਹ ਤਾਂ ਲਾਈ ਸੀ, ਕੋਲੇ ਇੱਕ ਚੱਲਦਾ ਲੀਕ ਕਰਾ, ਦੋ ਚੱਲਦੇ ਕੋਲੇ, ਸਾਰਿਆਂ ਨੂੰ ਉੱਚਾ ਕੱਢ ਕੇ ਆਪਦਾ ਅੱਡ ਫਿੱਟ ਕਰ ਲੈਂਦੇ ਹੁੰਦੇ ਆ। ਲਾਈਸਾਂ ਦਾ ਰੇ ਫੜਦਾ ਹੁੰਦਾ ਹੁੰਦਾ ਗਾ, ਲਾਈਕਾ ਦਾ ਚ ਲਾਈਕਾ ਦਾ ਰੇ ਫੜਦਾ ਮੁੜ ਕੇ। ਹੁਣ ਅੱਜ ਮੈਂ ਉਵੇਂ ਚੱਲੀ ਜਾਂਦਾ ਸੈਂਪਲ ਤੇ, ਅੱਜ ਲਾਈ ਨਹੀਂ ਪੈਪ ਜੀ ਲਾਈ ਨਹੀਂ, ਉਹ ਥੱਲੇ ਪਈ ਆ ਦੇਖ ਲਓ। ਤੇ ਅੱਜ ਇਹ ਪੈਪ ਲਾਈ ਨਹੀਂ ਕਿਉਂ ਅੱਜ ਕੋਲੇ ਕੋਈ ਕਰਾਹ ਨਹੀਂ ਚੱਲਦਾ, ਕੱਲ੍ਹ ਕੋਲੇ ਕਰਾਹ ਚੱਲਦੇ, ਦੋ ਚੱਲਦੀ ਸੀ, ਇੱਕ ਇੱਧਰ ਚੱਲਦੇ ਇੱਕ ਮਗਰਲੇ ਪਾਸੇ ਚੱਲਦੇ ਕਰਾਹ, ਉਹਦੇ ਕਰਕੇ ਰੇ ਫੜਦੇ ਗੜਬੜ ਜੀ ਕਰਦਾ ਸੀ। ਅੱਜ ਕਹਿੰਦਾ ਪੈਪ ਲਾ ਲੈਂਦੇ ਆਪਾਂ, ਅਸੀਂ ਪਹਿਲਾਂ ਹੀ ਬਣਵਾਈ ਸੀ, ਇਹ ਬਹੁਤ ਟਾਈਮ ਪਹਿਲਾਂ ਹੀ ਬਣਵਾ ਲਈ ਸੀ, ਮੇਰੇ ਹਿਸਾਬ ਨਾਲ ਹੀ ਬਣਾ ਲਈ ਸੀ ਪੈਪ ਆ ਦੋ ਹਜ਼ਾਰ ਇੱਕੀ 'ਚ ਪੈਪ ਬਣਾਈ ਸੀ ਆਹ, ਨਹੀਂ ਇੱਕੀ 'ਚ ਨਹੀਂ, ਹਾਂ ਇੱਕੀ ਜਾਂ ਬਾਈ 'ਚ ਪੈਪ ਬਣ ਗਈ ਸੀ, ਮੈਨੂੰ ਪਤਾ ਪੈਪ ਬਣਾਈ ਸੀ ਉਦੋਂ ਅਸੀਂ। ਸਾਨੂੰ ਵੀ ਬਹੁਤ ਤੰਗ ਕਰਿਆ, ਫਿਰ ਇਹ ਫੜ ਲਿਆ ਕਰੇ, ਫਿਰ ਇਹ ਦਿਮਾਗ 'ਚ ਆਈਡੀਆ ਆਇਆ ਕਿ ਪੈਪ ਬਣਾ ਲੈਂਦੇ ਕਿ ਤਾਂ ਟੂਟਾ ਲਾ ਲੈਂਦੇ ਆ, ਉਹਦੇ ਕਰਕੇ ਪੈਪ ਟੂਟਾ ਟੂਟਾ ਲਾਇਆ ਸੀ ਨਾ ਕਿ ਜੀ ਰੇ ਫੜੇ ਸਾਰਿਆਂ ਨਾਲ ਆਪਦੇ ਉੱਚਾ ਅੱਡ ਬੰਨਿਆ ਜਾਂਦਾ ਮੁੜ ਕੇ। ਟਰੈਕਟਰ ਮੇਰਾ ਰੰਦੇ ਤੇ ਚੱਲਦਾ ਹੁਣ, ਪਹਿਲੇ ਰੰਦਾ ਲੱਗਦਾ ਗਾ, ਤੇ ਮਿੱਟੀ ਪੂਰੀ ਹੋਈ ਆ, ਮੈਂ ਹੁਣੀ ਆਇਆ ਸੀ। ਲੈ ਮਿੱਤਰੋ ਮੈਂ ਚੱਲਿਆ ਘਰੇ, ਬਾਹਰ ਮੂੰਹ ਪੱਧਰ ਕਰਤਾ ਸੀ, ਥੋੜੀ ਮਿੱਟੀ ਪੂਰੀ ਕਰਨ ਵਾਲੀ ਰਹਿੰਦੀ ਪਹਿਲਾਂ। ਉਹਦੇ ਨਾਲ ਮੂੰਹ ਬੰਨਿਆ ਪਿਆ ਸਾਰਾ ਮੂੰਹ, ਇੱਕ ਵਾਰੀ ਮੈਂ ਹੱਥ ਧੋਇਆ ਸੀ ਪੈਰ ਉੱਥੇ ਉੱਥੇ ਸਾਫ਼ ਕਰਿਆ ਸੀ, ਲਿਬੜਿਆ ਬੜਾ ਪਿਆ ਸੀ, ਫਿਰ ਫੋਨ ਗੰਦਾ ਹੋਇਆ ਮੁੜ ਕੇ ਕੈਮਰੇ ਦੇ ਲੱਗ ਜਾਂਦਾ ਨਾ, ਸਾਫ਼ ਨਹੀਂ ਰਹਿੰਦਾ। ਤੇ ਉਹ ਉੱਥੇ ਖਾ ਚੱਲਦਾ ਸੀ, ਮੈਂ ਖਾ ਹੱਥ ਪੈਰ ਧੋਇਆ ਮੂੰਹ ਧੋਇਆ ਆ, ਤੇ ਮਿੱਟੀ ਪੂਰੀ ਕਰਤੀ ਇੱਕ ਤਾਂ ਮੈਂ ਮਿੱਟੀ ਪੂਰੀ ਕਰਕੇ ਫਿਰ ਮੈਂ ਰੰਦਾ ਮਾਰਤਾ ਇੱਕ, ਤੇ ਮੈਂ ਹੁਣ ਚੱਲਿਆ ਘਰੇ। ਫਾਦਰ ਸਾਹਿਬ ਕਹਿੰਦੇ ਘਰੇ ਚੱਲ ਜਾ, ਫਿਰ ਕਹਿੰਦੇ ਤੈਨੂੰ ਮੈਂ ਇੱਕ ਕਿੱਲਾ ਹੋਰ ਨਹੀਂ, ਇੱਕ ਕਿੱਲਾ ਦੋ ਦੋ ਡੇਢ ਕਿੱਲਾ ਹੈਗਾ, ਉਹ ਕਹਿੰਦਾ ਮੈਂ ਕੱਢ ਕੇ ਪਿੰਡ ਆਇਆ, ਫਿਰ ਤੂੰ ਲਾ ਦੀ, ਕਹਿੰਦਾ ਰਾਤ ਕਿਹੜਾ ਛੱਡ ਗਿਆ ਡੇਢ ਕਿੱਲਾ, ਮੈਂ ਰਾਤ ਕਿਹੜਾ ਡੇਢ ਕਿੱਲਾ ਛੱਡ ਗਿਆ, ਫਿਰ ਉੱਥੇ ਮੈਂ ਲਾ ਦੂੰਗਾ, ਫਿਰ ਮੁੜ ਕੇ ਦੇਖਦਾ ਫਿਰ ਕਿਹਦੇ ਲਾਉਣੇ ਆ। ਆਹ ਦੇਖ ਖਾਲ 'ਚ ਪਾਣੀ ਪਿਆ ਨਾ, ਇੱਥੇ ਉਹ ਚੱਲਦਾ ਸੀ, ਹੁਣ ਨੈਟ ਭੱਜ ਗਈ, ਉੱਥੇ ਹੱਥ ਪੈਰ ਧੋ ਗਿਆ ਸੀ ਮੈਂ। ਮੈਂ ਚੱਲਦਾ ਘਰੇ। ਅੱਜ ਜੀ ਮਿੱਤਰੋ ਫਾਦਰ ਸਾਹਿਬ ਚਲੇ ਗਏ ਹੁਣ ਘਰੇ, ਤੇ ਹੁਣ ਮੈਂ ਆ ਪਿੰਡ ਆ ਕੇ ਮੈਨੂੰ ਫੋਨ ਲਾਦਾ ਸੀ, ਕਹਿੰਦੇ ਅੱਡੇ ਤੇ ਆਇਆ, ਮੈਂ ਅੱਡੇ ਤੇ ਆ ਗਿਆ ਸੀ। ਤੇ ਚੱਲਦਾ ਜਿਹੜਾ ਆਪਾਂ ਕੱਲ੍ਹ ਛੱਡ ਕੇ ਆਏ ਸੀ, ਆਪਾਂ ਲਾ ਕੇ ਆਈਏ ਉੱਥੇ ਕਿਰਾ। ਚੱਲਦਾ ਮਿੱਤਰੋ ਉਹ ਕਰਤਾ ਵਾ ਸ਼ੁਰੂ ਕਰਾ ਦਾ, ਇੱਥੇ ਲਾ ਕੇ ਗਏ ਸੀ ਆਪਾਂ ਰਾਤ। ਅੱਜ ਕੱਲ੍ਹ ਡੇਢ ਕਿੱਲਾ ਰਹਿ ਗਿਆ ਸੀਗਾ, ਨਵੇੜ ਦੀ ਮੈਂ ਮੁੜ ਕੇ ਬਸ ਲੈਵਲ ਕੱਢੀ ਨਾ, ਹੁਣੀ ਫਿੱਟ ਕਰਿਆ ਸੀ।
ਇੱਕ ਆਹ ਜਾਨਵਰ ਲਹੂ ਪੀ ਲੈਂਦਾ, ਕੋ ਬਹਿ ਜਾਂਦਾ ਪੰਛੀ ਉੱਤੇ ਚੜਾ ਕੇ ਆ ਦੇ ਲਾ। ਰੇਂਜ ਖੜਾਤੀ ਡਾ ਕੇ ਆਉਣਾ ਪੈਣਾ ਇਹਨੂੰ ਵੀ। ਇੱਕ ਬਾਹਨ ਲਹੂ ਪੀਂਦਾ ਹੈਗਾ, ਇੱਕ ਆਹ ਲਹੂ ਪੀਂਦਾ ਉੱਤੋਂ। ਤੂੰ ਦੱਸ ਕਿ ਤੈਨੂੰ ਥਾਂ ਹੈ ਨੀ ਗੀ, ਇੰਨੇ ਇੰਨੇ ਸੋਹਣੇ ਦਰਖਤ ਇੱਥੇ ਆ, ਬਹਿ ਜਾ। ਲੈ ਇੱਕ ਤਾਂ ਇਹ ਬਹਿ ਦਾ ਪੂਜੀ ਵਾਲਾ ਕਾਲਾ ਜਿਹਾ। ਲੈ ਦੱਸ ਕੀ ਕਰੂ ਬੰਦਾ। ਹੁਣ ਵੀ ਉੱਡੇ ਹੀ ਆ। ਹੁਣ ਉਹਦੀ ਰੇਂਜ ਆ ਗਈ ਉਹਦੇ ਇੰਨੀ ਕੀ ਬਸ ਆਈ। ਉਹ ਖੂੰਜੇ ਮਿੱਟੀ ਖਿੱਚ ਕੇ ਮੈਂ ਇੱਥੇ ਲਿਆਉਣਾ ਦੇ ਲੋ। ਚੱਲ ਬਈ Kartar ਸਿੰਘ। ਹੁਣ ਚ ਰੇਂਜ ਆ ਗਈ ਹੋਊਗੀ, ਉਹ ਆ ਗਈ ਰੇਂਜ ਆ ਦੇ। ਮਿੱਤਰੋ ਆ ਮੈਂ ਥੱਲੇ ਕਰਨਾ ਹੈ ਟਰਾਂਸਮੀਟਰ, ਮੈਨੂੰ ਲੱਗਿਆ ਕਿਹੜਾ ਥੱਲੇ ਲੱਗ ਗਿਆ। ਕੱਲ ਕੱਢ ਕੇ ਫਾਦਰ ਸਾਹਿਬ ਕੱਲ ਕੱਢਿਆ ਨਹੀਂ, ਉਹ ਤਾਰ ਵੱਢੀ ਗਈ ਸੀ ਫਿਰ ਤਾਂ ਉਹਦੇ ਘਰ ਕੱਢ ਕੇ ਨਹੀਂ ਗਏ, ਫਿਰ ਉਹਦਾ ਨਿਬੜ ਗਿਆ। ਇੱਧਰਲਾ ਮੇਰਾ ਡੇਢ ਕਿੱਲਾ ਦੋ ਕਿੱਲੇ ਚ, ਉਹ ਦੋ ਕਿੱਲੇ ਉਹ ਸੀ। ਤੇ ਟਰਾਂਸਮੀਟਰ ਦੇਖਣਾ ਹੋਰ ਨਹੀਂ ਮੈਂ ਕਰਨਾ ਸਰ ਜੂਗਾ। ਟਰਾਂਸਮੀਟਰ ਕੋਈ ਨਹੀਂ ਮੈਂ ਕਰਤਾ। ਉੱਪਰ ਦੇ ਕਹਿੰਦੇ ਪੱਧਰ ਹੀ ਹੈ, ਕਹਿੰਦੇ ਬਰੰਦੀ ਮਾਰਨ ਲੱਗਦਾ ਸੀ, ਕਹਿੰਦੇ ਸਟਾਰਟ ਕਰ ਲੱਗਦਾ ਸੀ ਇਹਨੂੰ, ਤਾਰ ਟੁੱਟ ਗਈ, ਉਹ ਉਹ ਚ ਆ ਗਈ, ਹੈਡ ਹੁੱਡ ਚ ਆ ਗਈ, ਰਗੜ ਗਈ। ਦੇਖਣ ਤਾਂ ਅੱਜ ਨਾ ਕਰਕੇ ਦਿਆਂਗਾ। ਲੈ ਮਿੱਤਰੋ ਸਹੀ ਹੈ ਕੰਮ, ਚਲਾਈਏ ਕੰਮ ਦੱਬੀਏ। ਕਰਦੀ ਹੈ ਵੀ ਰੰਦਾ ਮਾਰਨ ਲੱਗ ਲਿਆ ਜਿੱਦਾਂ। ਕੰਮ ਕਰ ਨਿਬੜ ਆਪਣਾ ਵੀ ਹੁਣ ਸਮਾਨ ਸਮੂਨ ਪੈਕ ਕਰ ਲਏ, ਘਰੇ ਚੱਲਦਾ ਫਿਰ ਮੁੜ ਕੇ। ਤੁਹਾਨੂੰ ਇੱਕ ਚੀਜ਼ ਹੁਣ ਫਲੈਸ਼ ਲਾ ਕੇ ਖੜ ਜਾਓ, ਇਹ ਇੰਨਾ ਫਰਕ ਪੈ ਜਾਂਦਾ ਗਾ ਜੇ ਬੰਦਾ ਇੱਕ ਵਾਰੀ ਬਹਿ ਜੇ, ਮੂੰਹ ਸਿਰ ਸਾਰਾ ਇੱਕ ਹੋ ਜਾਂਦਾ, ਮੂੰਹ ਸਿਰ ਸਾਰਾ। ਡੁੱਕ ਬੰਦ ਕਰ ਦਈਏ, ਸਮਾਨ ਸਮੂਨ ਕਰੀਏ ਪੈਕ, ਮੁੜ ਕੇ ਚੱਲਦੇ ਆਂ ਘਰੇ। ਹੁਣ ਦੇਖ ਲਓ ਕੀ ਹਾਲ ਆ, ਕਹਿ ਦੂ ਕੋਈ ਬਾਂਹ ਦੇਖ ਲਓ ਜੀ, ਆਹੀ ਹਾਲ ਮੂੰਹ ਦਾ ਵਾ, ਆਹੀ ਹੱਥਾਂ ਦਾ। ਸਮਾਨ ਸਮੂਨ ਸਾਰਾ ਪੈਕ ਕਰ ਲਿਆ, ਚੱਕ ਲਈ ਮਾੜੀ ਲੈਪਟਾਪ ਮਗਰੋਂ ਕਿੱਲੀ ਪਾ ਦਈਏ ਨਟ ਜਾ।
ਮੰਨਦੇ ਹੋ ਮੁੰਡਿਓ, ਪੂਰਾ ਪੂਰਾ ਚੱਕਿਆ ਤੁਹਾਡੇ ਸਾਹਮਣੇ ਨਾ ਦੇਖ ਲਓ, ਵੱਧ ਘੱਟ ਨਹੀਂ ਹੈਗਾ, ਮਾੜਾ ਮੋਟਾ ਹੀ ਫਰਕ ਆ, ਉੱਨੀ ਇੱਕੀ ਦੇ ਹੋਊਗਾ ਮਾੜਾ ਮੋਟਾ। ਨਾ ਇਹਨੂੰ ਦਿਖਾ ਦੇਣਾ, ਹੋਰ ਚੱਕਿਆ ਜਾਂਦਾ ਹੈ ਜੀ, ਹੋਰ ਚੱਕਿਆ ਜਾਊਗਾ। ਮੁੜ ਕੇ ਤੁਸੀਂ ਕਹੋਗੇ ਨਾ ਕਿ ਚੱਕਿਆ ਨਹੀਂ, ਸਾਰੇ ਬਲੌਗ ਬਣਾਇਆ ਪਿਆ ਸਾਡੇ ਉਹਦੇ ਵੀਰੇ। ਹੋਰ ਵੀ ਨਿਕਲਦਾ ਵੀ ਦੇਖ ਲਿਆ, ਦੇਖ ਲਓ। ਮੁੰਡੇ ਚੱਲਦੇ ਆ ਘਰੇ ਫਿਰ ਮਿੱਤਰੋ, ਡੈਕ ਛੱਡ ਲਈਏ। ਆ ਧਰ ਲਿਆ ਦੋਨੇ ਬੈਟਰੀ, ਇੱਕ ਆਹ ਬੈਟਰੀ ਵੀ, ਇੱਕ ਉਹ ਬੈਟਰੀ ਪਈ ਆ ਜੀ। ਮਿੱਤਰੋ ਘਰੇ ਆ ਗਿਆ ਮੈਂ, ਹਾਲਤ ਦੇਖ ਲਓ ਸਾਰੀ, ਪੂਰਾ ਹਾਲ ਹੀ ਹੈ ਤਾਂ। ਤੇ ਕਿਹੜਾ ਆਪਣਾ ਉਹ ਆ ਚੱਲ ਸਵਰਾਜ ਚੱਲਦਾ ਆਪਣਾ ਹੀ ਚੱਲੀ ਜਾਂਦਾ ਲੈ ਕਰਾ, ਉਹ ਅੱਜ ਰਾਤ ਲਾਊ ਮੈਨੂੰ ਪਤਾ ਹੈਗਾ। ਫਾਦਰ ਸਾਹਿਬ ਅੱਜ ਰਾਤ ਲਾਉਣਗੇ। ਤਿੰਦੀ ਚਾਚਾ ਚਲਿਆ ਗਿਆ ਮੇਰੇ ਸ਼ਾਮ ਨੂੰ, ਫਾਦਰ ਸਾਹਿਬ ਦੇ ਨੇ ਪਹਿਲਾਂ ਮੇਰੇ ਨਾਲ ਸੀ ਦੇਖਿਆ ਤੇਲ ਤੂਲ ਫੜਾਇਆ ਤੇਲ ਵੀਰੇ ਸਵਰਾਜ ਚ ਹੁਣ ਪਿਆ ਗਾ, ਦਸ ਵੱਜ ਗਏ। ਨਹੀਂ ਦਸ ਕਿਉਂ, ਹੁਣ ਟਾਈਮ ਦਾ ਕਿੰਨਾ ਖੜ ਜਾਓ, ਦਸ ਵੱਜ ਗਏ ਬਾਈ ਮਿੰਟ ਹੋ ਗਏ। ਮੰਨ ਲਓ ਤੁਸੀਂ ਹੁਣੀ ਫੜਾ ਕੇ ਮੈਂ ਘਰੇ ਆਇਆ ਤੇ ਡੈਡੀ ਦਾਦਾ ਜੀ ਤੇਲ ਫੜਾ ਕੇ ਆਏ ਆ, ਮਤਲਬ ਉਹ ਟਰੈਕਟਰ ਪੰਜ ਵਜੇ ਚੱਲਦਾ ਹੈਗਾ, ਪੰਜ ਤੋਂ ਪੰਜ ਦਸ, ਦਸ ਘੰਟੇ ਹੋ ਗਏ, ਪੰਜ ਛੇ ਸੱਤ ਅੱਠ ਨੌ ਦਸ, ਦਸ ਮਤਲਬ ਪੰਜ ਪੰਦਰਾਂ ਘੰਟੇ, ਮਤਲਬ ਇਹ ਟੱਕ 'ਚ ਆਇਆ ਨਹੀਂ ਪੰਦਰਾਂ, ਮਤਲਬ ਪੰਦਰਾਂ, ਮਤਲਬ ਵੀਰੇ ਉਹ ਤੇਲ ਪਚਵੰਜਾ ਕੁ ਲੀਟਰ ਹੀ ਪੈਂਦਾ ਮੇਰਾ, ਪਚਵੰਜਾ ਥੱਲੇ ਥੱਲੇ ਪੈਂਦਾ ਸਵਰਾਜ 'ਚ, ਮਤਲਬ ਪਚਵੰਜਾ ਲੀਟਰ ਨਾਲ ਉਹਨੇ ਅੱਜ ਅਠਾਰਾਂ ਘੰਟੇ ਲਾਤੇ ਕਰਾ ਤੇ, ਅਠਾਰਾਂ ਘੰਟੇ ਵਾਂਗੂ ਟੈਂਕੀ ਮੈਨੂੰ ਲੱਗਣੀ ਆ। ਹਾਂ ਫਿਲਹਾਲ 'ਚ ਇਹ ਟੱਕ 'ਚ ਆਇਆ ਸੀ ਤੇਲ, ਇਹ ਵਿੱਚ ਪਿਆ ਸੀ ਕਾਫੀ ਤੇਲ, ਮੈਂ ਅਠਾਰਾਂ ਘੰਟੇ ਦੇ ਐਵਰੇਜ ਮੈਂ ਘੰਟੇ ਕੱਢੀ ਹੋਈ ਮੇਰੀ ਆਪਦੀ ਖੁਦ ਦੀ ਤੇ ਟੈਂਕੀ ਨਾਲ। ਤੇ ਆਹ ਲਿਆਂਦਾ ਘਰੇ ਲਾਤਾ ਤੇ ਆਪਣਾ ਅੱਜ ਕੰਮ ਹੋਇਆ ਖਤਮ ਹੋ ਜਾ। ਹੁਣ ਮੈਂ ਜਾ ਕੇ ਸੌਂਦੇ ਹਾਂ ਅੱਜ ਆਪਾਂ ਟਿਕਾਣ ਵਾਲੇ ਦਸ ਸਵਾ ਦਸ ਵਜੇ ਰੋਟੀ ਖਾਂਦੇ ਹਾਂ, ਜਾ ਕੇ ਨਹਾਉਣਾ ਵੀ ਟਾਈਮ ਅਜੇ ਮੈਂ। ਤੇ ਓਕੇ ਮਿੱਤਰੋ, ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਅੱਜ ਲਈ ਨਹੀਂ ਬਾਈ ਫਿਰ।